ਉਹ ਬੁੜੀਆਂ ਨੇ ਗੱਡੀ ਵੜਾਤੀ ਇੱਥੇ, ਗਲਤੀ ਨਾਲ ਵੜ ਗਈ ਗੱਡੀ।
ਐਂਟਰੀ ਹੈਗੀ ਹੈ, ਐਂਟਰ ਕਰ ਸਕਦੇ ਆ ਆਪਾਂ?
ਗਲਤੀ ਹੋ ਗਈ ਭਾਜੀ, ਗਲਤੀ ਹੋ ਗਈ ਆ, ਗਲਤੀ ਹੋ ਨਹੀਂ, ਕੋਈ ਗਲਤੀ ਹੋ ਗਈ, ਸੌਰੀ ਬਹੁਤ।
ਪੁਲਿਸ ਮੁਲਾਜ਼ਮ ਹੈ ਨਹੀਂ ਉੱਥੇ ਮੌਜੂਦ? ਇੱਧਰ ਐਂਟਰੀ ਤੁਹਾਨੂੰ ਹੈਗੀ ਹੈ ਈ ਰਿਕਸ਼ਾ ਨੂੰ ਸ਼ਨੀਵਾਰ ਤੇ ਐਤਵਾਰ ਨੂੰ?
ਅੰਦਰੋਂ ਐਂਟਰੀ ਨਹੀਂ ਹੈਗੀ, ਗਲਤੀ ਨਾਲ ਇੱਧਰੋਂ ਅੰਦਰੋਂ ਆ ਗਿਆ ਸੀਗਾ ਉਧਰੋਂ, ਤਾਂ ਕਰਕੇ।
सर गुजर गुजरते हैं, ऐसा नहीं गुजरते, मगर ये है कि हमारी भी फैमिली देखनी पड़ती है भैया, हमें अच्छा काम आता नहीं, कोई करनी पढ़ाई लिखाई किया नहीं उतना।
ਐਮਰਜੈਂਸੀ ਬਹੁਤ ਜ਼ਰੂਰੀ ਹੈ ਜੀ, ਇੱਧਰ ਜਾਣਾ ਜੀ, ਐਮਰਜੈਂਸੀ ਹਸਪੀਟਲ ਜਾਣਾ ਸੀ ਛੱਡ ਕੇ। ਬਸ ਸਰ ਆਹੀ ਗਲੀ 'ਚ ਜਾਣਾ ਜੀ, ਬਸ ਇੱਥੇ ਹੀ ਜਾਣਾ।
ਕਾਰ ਜਾ ਰਹੀ ਹੈ, ਕੋਈ ਬਾਹਰੋਂ ਆਇਆ ਕਸਟਮਰ ਹੈ ਜਾਂ ਕੋਈ ਲੋਕਲ ਹੈ, ਕਾਰ ਜਾ ਰਹੀ ਹੈ। ਥ੍ਰੀ ਵੀਲਰ, ਈ ਰਿਕਸ਼ਾ ਇਹ ਓਨਲੀ ਬੰਦ ਹੈ ਜਾਂ ਕਮਰਸ਼ੀਅਲ ਗੱਡੀ ਕੋਈ ਵੀ।
ਲੁਧਿਆਣਾ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ ਕਿਉਂਕਿ ਇੱਥੋਂ ਦੀ ਸਾਈਕਲ ਇੰਡਸਟਰੀ ਚੱਲਦੀ ਹੈ, ਹੋਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਪੰਜਾਬ ਭਰ ਤੋਂ ਨਹੀਂ ਪੂਰੇ ਦੇਸ਼ ਭਰ ਤੋਂ ਲੋਕ ਜਿਹੜੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਖਰੀਦਦਾਰੀ ਕਰਕੇ ਆਪਣੇ ਸ਼ਹਿਰਾਂ ਦੇ ਵਿੱਚ ਸਮਾਨ ਲਿਜਾ ਕੇ ਆਪਣਾ ਵਪਾਰ ਕਰਦੇ ਨੇ। ਤੇ ਉੱਥੇ ਹੀ ਪੂਰੇ ਦੇਸ਼ ਭਰ ਦੇ ਵਿੱਚ ਲੁਧਿਆਣਾ ਦਾ ਚੌੜਾ ਬਾਜ਼ਾਰ ਜਿਹੜਾ ਉਹ ਕਾਫੀ ਜ਼ਿਆਦਾ ਮਸ਼ਹੂਰ ਹੈ ਤੇ ਚੌੜਾ ਬਾਜ਼ਾਰ ਦੇ ਵਿੱਚ ਕਾਫੀ ਲੋਕ ਖਰੀਦਦਾਰੀ ਕਰਨ ਦੇ ਲਈ ਇੱਥੇ ਪਹੁੰਚਦੇ ਨੇ। ਸੋ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਲੁਧਿਆਣਾ ਸ਼ਹਿਰ ਦਾ ਜਿਹੜਾ ਚੌੜਾ ਬਾਜ਼ਾਰ ਹੈ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਦੀ ਖਰੀਦਦਾਰੀ ਕਰਕੇ ਆਪਣੇ ਆਪਣੇ ਸ਼ਹਿਰ ਦੇ ਵਿੱਚ ਜਾ ਕੇ ਆਪਣਾ ਰੋਜ਼ਗਾਰ ਜਿਹੜਾ ਚਲਾਉਂਦੇ ਨੇ। ਤੇ ਉੱਥੇ ਹੀ ਇੱਕ ਵੱਡੀ ਸਮੱਸਿਆ ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲ ਰਹੀ ਸੀ, ਜਦੋਂ ਇਸ ਚੌੜਾ ਬਾਜ਼ਾਰ ਦੇ ਵਿੱਚ ਥ੍ਰੀ ਵੀਲਰਸ ਤੇ ਫੋਰ ਵੀਲਰਸ ਦੀ ਜਦੋਂ ਐਂਟਰੀ ਹੁੰਦੀ ਸੀ, ਉਸ ਕਰਕੇ ਲੋਕਾਂ ਨੂੰ ਕਿੰਨੇ ਕਿੰਨੇ ਘੰਟੇ ਲੰਬੇ ਜਾਮ ਦੇ ਵਿੱਚ ਫਸਣਾ ਪੈਂਦਾ ਸੀ। ਪਰ ਇਸ ਸਮੱਸਿਆ ਤੋਂ ਨਿਜਾਤ ਦਿਲਵਾਉਣ ਦੇ ਲਈ ਲੁਧਿਆਣਾ ਦੀ ਜਿਹੜੀ ਪੁਲਿਸ ਸੀ ਉਸ ਦੇ ਵੱਲੋਂ ਇੱਕ ਟਰਾਇਲ ਕੀਤਾ ਗਿਆ ਸੀ। ਜਦੋਂ ਟਰਾਇਲ ਦੇ ਵਿੱਚ ਥ੍ਰੀ ਵੀਲਰ ਤੇ ਫੋਰ ਵੀਲਰਸ ਦੀ ਐਂਟਰੀ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਬੰਦ ਕੀਤੀ ਗਈ ਤਾਂ ਉਹ ਟਰਾਇਲ ਪਾਸ ਹੋ ਗਿਆ, ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਦਾ ਕਹਿਣਾ ਸੀ ਕਿ ਇਸ ਨੂੰ ਅੱਗੇ ਨਿਰੰਤਰ ਜਿਹੜਾ ਜਾਰੀ ਰੱਖਿਆ ਜਾਏਗਾ। ਪਰ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਹਾਲਾਤ ਕੀ ਨੇ। ਥ੍ਰੀ ਵੀਲਰਸ, ਈ ਰਿਕਸ਼ਾਜ਼ ਜਿਹੜੇ ਨੇ ਉਹ ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਐਂਟਰੀ ਕਰ ਰਹੇ ਨੇ ਤੇ ਜਿਸ ਕਰਕੇ ਲੁਧਿਆਣੇ ਦਾ ਜਿਹੜਾ ਚੌੜਾ ਬਾਜ਼ਾਰ ਹੈ ਉਸ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਇੱਕ ਵਾਰ ਫਿਰ ਤੋਂ ਬਣ ਚੁੱਕੀ ਹੋਈ ਹੈ। ਉੱਥੇ ਹੀ ਟ੍ਰੈਫਿਕ ਜਾਮ ਦੀ ਸਮੱਸਿਆ ਦੇ ਵਿੱਚ ਦੁਕਾਨਦਾਰਾਂ ਦਾ ਵੀ ਵੱਡਾ ਰੋਲ ਹੈ, ਕਿਉਂਕਿ ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਰੇਹੜੀਆਂ ਫੜੀਆਂ ਜਿਹੜੀਆਂ ਆਪਣੀਆਂ ਦੁਕਾਨਾਂ ਦੇ ਬਾਹਰ ਜਿਹੜਾ ਕਿੰਨੇ ਕਿੰਨੇ ਫੁੱਟ ਅੱਗੇ ਵਧਾ ਕੇ ਸਮਾਨ ਲਗਾਇਆ ਜਾਂਦਾ ਹੈ, ਜਿਸ ਕਰਕੇ ਜਿਹੜੇ ਰਾਹਗੀਰ ਇੱਥੋਂ ਦੀ ਲੰਘਦੇ ਨੇ ਜਾਂ ਫਿਰ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚਦੇ ਨੇ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਈ ਰਿਕਸ਼ਾਜ਼ ਤੇ ਈ ਰਿਕਸ਼ਾਜ਼ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਐਂਟਰ ਕਰਦੇ ਹੋਏ ਨਜ਼ਰ ਆ ਰਹੇ ਨੇ। ਚੌੜਾ ਬਾਜ਼ਾਰ ਤੋਂ ਘੰਟਾ ਘਰ ਵੱਲ ਨੂੰ ਆਉਂਦੇ ਪਏ ਨੇ, ਉੱਥੇ ਹੀ ਘੰਟਾ ਘਰ ਤੋਂ ਚੌੜਾ ਬਾਜ਼ਾਰ ਦੇ ਵਿੱਚ ਐਂਟਰ ਕਰ ਰਹੇ ਨੇ ਤੇ ਪੁਲਿਸ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਪਹਿਲਾਂ ਤਾਂ ਇਸ ਟਰਾਇਲ ਨੂੰ ਚਲਾਇਆ ਗਿਆ, ਟਰਾਇਲ ਪਾਸ ਹੋਣ ਤੋਂ ਬਾਅਦ ਕਿਹਾ ਗਿਆ ਕਿ ਇਸ ਨੂੰ ਨਿਰੰਤਰ ਜਾਰੀ ਰੱਖਿਆ ਜਾਏਗਾ, ਜਾਰੀ ਵੀ ਰੱਖਿਆ ਗਿਆ, ਪਰ ਉਸ ਤੋਂ ਬਾਅਦ ਫਿਰ ਲੁਧਿਆਣਾ ਦੇ ਵਿੱਚ ਚੌੜਾ ਬਾਜ਼ਾਰ ਦੇ ਵਿੱਚ ਈ ਰਿਕਸ਼ਾਸ ਦੀ ਐਂਟਰੀ ਦੁਬਾਰਾ ਤੋਂ ਸ਼ੁਰੂ ਹੋ ਗਈ। ਦੂਜੇ ਪਾਸੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਐਂਟਰੀਜ਼ ਤਾਂ ਚਲੋ ਜਿੱਥੇ ਹੋ ਰਹੀ ਹੈ, ਉੱਥੇ ਹੀ ਲੁਧਿਆਣਾ ਤੇ ਜਿਹੜਾ ਘੰਟਾ ਘਰ ਹੈ ਚੌਂਕ ਹੈ, ਚੌੜਾ ਬਾਜ਼ਾਰ ਨੂੰ ਜਿਹੜੀ ਸੜਕ ਜਾਂਦੀ, ਉੱਥੇ ਹੀ ਸੜਕ ਦੇ ਵਿਚਕਾਰ ਰੇੜੀਆਂ ਫੜੀਆਂ ਲਗਾ ਕੇ ਇਹ ਜਿਹੜੇ ਲੋਕ ਨੇ ਆਪਣੀ ਦੁਕਾਨਦਾਰੀ ਚਲਾ ਰਹੇ ਨੇ, ਪਰ ਉੱਥੇ ਹੀ ਇੱਥੋਂ ਦੇ ਲੰਘਣ ਵਾਲੇ ਰਾਹਗੀਰਾਂ ਨੂੰ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਆ ਗੱਡੀ ਰੋਂਗ ਸਾਈਡ ਵੜੀ ਹੋਈ ਆ। ਭਾਜੀ ਭਾਈ ਰੋਂਗ ਸਾਈਡ ਗੱਡੀ ਲੈ ਕੇ ਜਾ ਰਹੇ ਹੋ, ਜਾਮ ਲੱਗਦਾ ਪਿਆ।
ਨਹੀਂ, ਰੋਂਗ ਸਾਈਡ ਪਹਿਲੇ ਇੱਧਰ ਗੱਡੀਆਂ ਵੜੀਆਂ ਹੁਣ ਤੇ ਮਗਰ ਹੀ ਲੈ ਕੇ ਲੰਘੇ ਵੇ ਅਸੀਂ ਵੀ।
ਨਹੀਂ, ਜੇ ਇੱਕ ਗੱਡੀ ਜੇ ਇੱਕ ਗੱਡੀ ਵੜ ਗਈ ਤਾਂ ਤੁਸੀਂ ਵੀ ਰੋਂਗ ਸਾਈਡ ਹੀ ਵਾੜ ਦੋਗੇ?
ਇੰਨਾ ਜਾਮ ਲੱਗਿਆ, ਤੁਸੀਂ ਫੇਰ ਰੌਂਗ
ਸਰ, ਐਮਰਜੈਂਸੀ ਹੈ, ਬਹੁਤ ਜ਼ਰੂਰੀ ਹੈ ਜੀ ਇੱਧਰ ਜਾਣਾ ਜੀ। ਐਮਰਜੈਂਸੀ ਹਸਪੀਟਲ ਜਾਣਾ ਸੀ, ਛੱਡ ਕੇ
ਕੋਈ ਐਮਰਜੈਂਸੀ ਬਾਈ ਜੀ ਆ, ਦੁ- ਦੁਨੀਆ ਦੇਖੋ ਕੀ ਹਾਲ ਹੈ।
ਬਸ ਸਰ, ਆਹੀ ਗਲੀ 'ਚ ਜਾਣਾ ਜੀ, ਬਸ ਇੱਥੇ ਹੀ ਜਾਣਾ ਜੀ।
ਲਿਆਓ ਪੇਪਰ ਦਿਓ ਫਿਰ।
ਦਿਨੇ ਇੱਧਰ ਲਾ ਲਈ
ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਇਹ ਜਿਹੜੀਆਂ ਗੱਡੀਆਂ,
ਗੱਡੀ ਨਾ ਲਾਈ ਹੁਣ, ਹਾਂ, ਕੋਈ ਨਹੀਂ ਹਿਲਾਣਾ ਮੈਂ।
ਸ਼੍ਰੀਮਾਨ ਜੀ, ਇਹ ਜਿਹੜੀਆਂ ਗੱਡੀਆਂ ਚੌੜੇ ਬਾਜ਼ਾਰ ਨੂੰ ਜਾ ਰਹੀਆਂ, ਪਹਿਲਾਂ ਲੁਧਿਆਣਾ ਪੁਲਿਸ ਦੇ ਵੱਲੋਂ ਟਰਾਇਲ ਵੀ ਕੀਤਾ ਗਿਆ ਸੀ ਜੋ ਪਾਸ ਹੋ ਗਿਆ, ਸ਼ਨੀਵਾਰ ਤੇ ਐਤਵਾਰ ਨੂੰ ਫੋਰ ਵੀਲਰ ਤੇ ਥ੍ਰੀ ਵੀਲਰ ਐਂਟਰ ਨਹੀਂ ਕਰਨਗੇ।
ਹਾਂਜੀ, ਬਿਲਕੁਲ ਜੀ,
ਹੁਣ ਫਿਰ ਚੌੜੇ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੇ ਜਾਮ ਲੱਗ ਰਹੇ ਆ।
ਹਾਂਜੀ।
ਕੀ ਹੁਣ ਇਹ ਖੁੱਲ ਚੁੱਕਾ ਹੈ ਜਾਂ ਬੰਦ ਹੀ ਹੈ ਅਜੇ ਵੀ?
ਨਹੀਂ ਨਹੀਂ ਭਾਜੀ, ਬੰਦ ਹੈ। ਓਨਲੀ ਗੱਡੀ ਕਾਰ ਜਾ ਰਹੀ ਹੈ, ਕੋਈ ਬਾਹਰੋਂ ਆਇਆ ਕਸਟਮਰ ਹੈ ਜਾਂ ਕੋਈ ਲੋਕਲ ਹੈ, ਕਾਰ ਜਾ ਰਹੀ ਹੈ। ਥ੍ਰੀ ਵੀਲਰ, ਈ ਰਿਕਸ਼ਾ ਇਹ ਓਨਲੀ ਬੰਦ ਹੈ, ਜਾਂ ਕਮਰਸ਼ੀਅਲ ਗੱਡੀ ਕੋਈ ਵੀ ਹੈ।
ਜੀ ਜੀ।
ਹਾਂਜੀ,
ਸੋ ਈ ਰਿਕਸ਼ਾ ਦੀ ਐਂਟਰੀ ਬੰਦ ਆ, ਪਰ ਕਾਰ ਜਿਹੜੀ ਹੈ ਉਹ ਜਾ ਸਕਦੀ ਹੈ ਚੌੜਾ ਬਾਜ਼ਾਰ ਦੇ ਅੰਦਰ।
ਕਾਰ ਕਾਰ ਜਾਂਦੀ ਹੋ ਤਾਂ ਹੁਣ ਦੇਖੋ ਤੁਸੀਂ ਵੀ ਆਪ ਸਿਆਣੇ ਹੋ, ਜਿਹੜਾ ਦੂਰੋਂ ਆਇਆ ਬੰਦਾ ਕਿਤੇ ਉਹ ਪਾਰਕਿੰਗਾਂ
ਪਰ ਸ਼੍ਰੀਮਾਨ ਜੀ, ਪਹਿਲਾਂ ਤਾਂ ਫੋਰ ਵੀਲਰ ਵੀ ਬੰਦ ਕੀਤਾ ਸੀਗਾ ਨਾ ਕਿ ਨਹੀਂ ਜਾਏਗਾ?
ਪਾਰਕਿੰਗਾਂ ਬਾਈ ਜੀ, ਪਾਰਕਿੰਗਾਂ ਅੰਦਰ ਨੇ, ਕਾਰਪੋਰੇਸ਼ਨ ਦੀ ਪਾਰਕਿੰਗ ਹੈ, ਦੂਜੇ ਸਾਈਡ ਪਾਰਕਿੰਗ ਹੈ, ਉਹਨੀ ਪਾਰਕਿੰਗਾਂ ਚਲਾਣੀਆਂ ਗੱਡੀਆਂ ਉਹ ਜਾ ਰਹੀਆਂ।
ਸੋ ਜਿਹੜੀਆਂ ਇਹ ਰੋਂਗ ਸਾਈਡ ਗੱਡੀਆਂ ਆ ਰਹੀਆਂ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਦਾ ਚਲਾਨ ਕਰੀ ਗਈ। ਹਾਂਜੀ ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਤਿੰਨ ਚਾਰ ਗੱਡੀਆਂ ਲੰਘੀਆਂ ਤੇ ਅਸੀਂ ਵੀ ਉਹਨਾਂ ਦੇ ਮਗਰ ਲਾ ਲਈ।
ਦੇਖੋ, ਮੈਨੂੰ ਤਾਂ ਕੋਈ ਜਦੋਂ ਦੇ ਇਹ ਖੜੇ ਨੇ, ਮੈਂ ਤਾਂ ਮੂਹਰੇ ਦੇਖੀ ਨਹੀਂ। ਇਹ ਕਹਿਣੇ ਨੂੰ ਤਾਂ ਬਹੁਤ ਕੁਝ ਕਹਿੰਦੇ ਨੇ, ਇਹਨੀ ਤਾਂ ਆਪਣੇ ਬਚਾਅ ਦੀ ਖਾਤਰ ਸਭ ਕੁਝ ਕਹਿਣਾ। ਇੰਨੇ ਜਾਮ ਦੇ ਵਿੱਚ ਤੁਸੀਂ ਆਪ ਦੇਖ ਲਓ ਵੀ ਕਿੱਥੋਂ ਗੱਡੀ ਨਿਕਲ ਜਾਊਗੀ। ਇਹ ਕਹਿੰਦੇ ਸਾਡੇ ਮੂਹਰੇ ਅੱਗੇ ਗੱਡੀਆਂ ਸੀਗੀਆਂ ਚਾਰ, ਮੈਂ ਤਾਂ ਗੱਡੀ ਦੇਖੀ ਨਹੀਂ ਕੋਈ, ਨਾ ਹੀ ਇੰਨੇ ਚੋਂ ਨਿਕਲ ਸਕਦੀ।
ਲੱਗੀ ਉਹਨਾਂ ਨੇ ਮਗਰ ਅਸੀਂ ਗੱਡੀ ਲਾਈ, ਅਸੀਂ ਐਂ ਕਿਵੇਂ ਕੱਢ ਲਾਂਗੇ? ਉਹਨਾਂ ਨੇ ਮਗਰ ਹੀ ਲਾਈ ਹੈ ਗੱਡੀ ਲੱਗੀ ਤਾਂ। ਸਾਨੂੰ ਚਲਾਨ ਐਵੇਂ ਨਹੀਂ ਕੱਟ ਸਕਦੇ ਜਿਵੇਂ ਚਲਾਨ ਕੱਟੀ ਜਾਂਦੇ। ਸਾਡੇ ਕੋਲ ਸਾਰੇ ਕਾਗਜ਼ ਪੂਰੇ ਆ ਬਕਾਇਦਾ। ਹਾਂ।
ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਧਰੋਂ ਦੀ ਫੋਰ ਵੀਲਰ ਦੀ ਐਂਟਰੀ, ਗੱਡੀਆਂ ਦੀ ਐਂਟਰੀ ਤਾਂ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਰਕਿੰਗ ਹੈ ਅੱਗੇ, ਮਿਊਨਿਸਪਲ ਕਾਰਪੋਰੇਸ਼ਨ ਦੀ, ਪਰ ਈ ਰਿਕਸ਼ਾਸ ਜਿਹੜੇ ਉਹ ਰੋਕ ਦਿੱਤੇ ਗਏ। ਜਦੋਂ ਮੀਡੀਆ ਦਾ ਕੈਮਰਾ ਦੇਖਿਆ, ਉਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਈ ਰਿਕਸ਼ਾਸ ਦੀ ਐਂਟਰੀ ਰੋਕ ਦਿੱਤੀ ਗਈ, ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਜਗ੍ਹਾ ਹੈ ਜਿੱਥੋਂ ਈ ਰਿਕਸ਼ਾਸ ਦੀ ਵੀ ਐਂਟਰੀ ਹੋ ਰਹੀ ਸੀ, ਪਰ ਜਦੋਂ ਮੀਡੀਆ ਦਾ ਕੈਮਰਾ ਇੱਥੇ ਦੇਖਿਆ ਤਾਂ ਪੁਲਿਸ ਮੁਲਾਜ਼ਮਾਂ ਨੇ ਵੀ ਜਿਹੜਾ ਹੈ ਈ ਰਿਕਸ਼ਾ ਦੀ ਐਂਟਰੀ ਤਾਂ ਰੋਕ ਦਿੱਤੀ, ਪਰ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਫੋਰ ਵੀਲਰ ਜਿਹੜੇ ਨੇ ਉਹਨਾਂ ਦੀ ਐਂਟਰੀ ਇੱਥੇ ਹੈਗੀ ਹੈ। ਸੋ ਹੁਣ ਤੁਹਾਨੂੰ ਚੌੜਾ ਬਾਜ਼ਾਰ ਦੇ ਹਾਲਾਤ ਵੀ ਅੱਗੇ ਚੱਲ ਕੇ ਦਿਖਾਉਂਦੇ ਆ। ਸੋ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਆ। ਪਹਿਲਾਂ ਤੁਹਾਨੂੰ ਉੱਪਰੋਂ ਤਸਵੀਰਾਂ ਦਿਖਾਈਆਂ, ਹੁਣ ਤੁਹਾਨੂੰ ਨੀਚੇ ਦੀ ਹਾਲਾਤ ਦਿਖਾ ਰਹੇ ਆ। ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹੂੰਗਾ ਕਿ ਇੱਧਰ ਦਿਖਾਇਆ ਜਾਵੇ ਕਿ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਤੁਸੀਂ ਲੁਧਿਆਣਾ ਦੇ ਘੰਟਾ ਘਰ ਚੌਂਕ ਤੋਂ ਐਂਟਰ ਨਹੀਂ ਕਰ ਸਕਦੇ। ਈ ਰਿਕਸ਼ਾ ਐਂਟਰ ਕਰ ਚੁੱਕਾ ਹੈ। ਬਾਈ ਜੀ, ਇੱਧਰ ਐਂਟਰੀ ਤੁਹਾਨੂੰ ਹੈਗੀ ਹੈ ਈ ਰਿਕਸ਼ਾ ਨੂੰ ਸ਼ਨੀਵਾਰ ਤੇ ਐਤਵਾਰ ਨੂੰ?
ਅੰਦਰੋਂ ਐਂਟਰੀ ਨਹੀਂ ਹੈਗੀ, ਗਲਤੀ ਨਾਲ ਇੱਧਰੋਂ ਅੰਦਰੋਂ ਆ ਗਿਆ ਸੀਗਾ ਉਧਰੋਂ, ਤਾਂ ਕਰਕੇ ਯਾਰ ਬਾਈ।
ਉਧਰੋਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਪਰ ਫਿਰ ਵੀ ਤੁਸੀਂ ਐਂਟਰੀ ਲੈ ਕੇ ਆ ਰਹੇ ਹੋ।
ਹਾਂ, ਕੀਤੀ ਹੋਈ। ਉਹ ਬਾਈ ਮੋੜਨ ਲੱਗਾ ਯਾਰ।
ਨਹੀਂ, ਪਰ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਈ ਰਿਕਸ਼ਾਸ ਦੀ ਐਂਟਰੀ ਜਿਹੜੀ ਹੈ ਬੈਨ ਹੈ। ਉਹਨਾਂ ਦਾ ਆਪਣਾ ਕਹਿਣਾ ਹੈ ਕਿ ਇੱਥੇ ਅਸੀਂ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਐਂਟਰੀ ਨਹੀਂ ਹੈ, ਪਰ ਫਿਰ ਵੀ ਈ ਰਿਕਸ਼ਾ ਤੁਹਾਨੂੰ ਕਿੰਨੇ ਸਾਰੇ ਦੇਖਣ ਨੂੰ ਮਿਲ ਰਹੇ ਨੇ। ਦੂਜੇ ਪਾਸੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕੀਤੀ ਹੋਈ ਹੈ ਕਿ ਇਸ ਦੇ ਅੰਦਰ ਚੌੜਾ ਬਾਜ਼ਾਰ ਦੇ ਅੰਦਰ ਸ਼ਨੀਵਾਰ ਤੇ ਐਤਵਾਰ ਨੂੰ ਥ੍ਰੀ ਵੀਲਰ ਤੇ ਫੋਰ ਵੀਲਰ ਐਂਟਰ ਨਾ ਕਰ ਸਕਣ, ਪਰ ਦੂਜੇ ਪਾਸੇ ਆ ਜਿਹੜੇ ਰੇਹੜੀ ਵਾਲੇ ਨੇ, ਤੁਸੀਂ ਦੇਖੋ ਬੈਰੀਕੇਡਾਂ ਬੈਰੀਕੇਡਾਂ ਦਾ ਸਹਾਰਾ ਲੈ ਕੇ ਇਹਨਾਂ ਰੇਹੜੀ ਵਾਲਿਆਂ ਦੇ ਵੱਲੋਂ ਆਪਣੇ ਕਾਰੋਬਾਰ ਚਲਾਏ ਜਾ ਰਹੇ ਨੇ। ਸੜਕ ਜਿਹੜੀ ਹੈ ਉਹ ਜਾਮ ਕੀਤੀ ਹੋਈ ਹੈ। ਸੋ ਇੱਧਰ ਤੁਸੀਂ ਤਸਵੀਰ ਦੇਖੋ ਕਿ ਸੜਕ ਦੇ ਸੈਂਟਰ ਦੇ ਵਿੱਚ ਹੀ ਰੇਹੜੀ ਲਗਾ ਕੇ ਕੰਮ ਕਰ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
संदीप सिंह।
ਕਿੰਨੇ ਸਮੇਂ ਤੋਂ ਇੱਥੇ ਰੇਹੜੀ ਲਾ ਰਹੇ ਹੋ?
सर यहाँ पे तो हो गए, मतलब लुधियाना में रहते हुए पाँच सात साल हो गए।
यहाँ पे कितने समय से रेहड़ी?
यहाँ पे तो कोई पक्का नहीं है भैया, यहाँ पे तो एक क्योंकि पुलिसकर्मी आते हैं, हटाते हैं, हम लोग हट जाते हैं, चले जाते हैं, क्योंकि हमारा ऐसा है ना, फेरी लगाते हैं हम लोग ना, खड़ के कोई वो नहीं, वैसे अभी दो मिनट खड़ गए, थक गए आते जाते, क्योंकि रास्ते में जगह है नहीं, लोग खड़ने देते नहीं।
तो नगर निगम की तरफ से कुछ नहीं कहा जाता आपको या आपने परमिशन ली हुई है नगर निगम की तरफ से?
नहीं सर, सारे कुछ चक्के ले जाते हैं, सारा कुछ होता है इसका। आ,
तो आपको तो आपको डर नहीं है? आप बीच सड़क में आप बीच सड़क में लगा के अपना काम कर रहे हो, यहाँ से किसी ने गुजरना है, दो पहिया चाल वाहन चालक ने गुजरना है तो वो कैसे गुजरेगा?
बिल्कुल डर है
बीच में आपने रेहड़ी लगाई हुई है।
सर, गुजर गुजरते हैं, ऐसा नहीं गुजरते, मगर ये है कि हमारी भी फैमिली देखनी पड़ती है भैया, हमें अच्छा काम आता नहीं, कोई करनी, पढ़ाई लिखाई किया नहीं उतना।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਈ ਰਿਕਸ਼ਾ ਵਾਹਨ ਚਾਲਕ ਲਗਾਤਾਰ ਲੰਘ ਰਹੇ ਨੇ। ਆਹ ਦੇਖੋ ਜੀ, ਫੋਰ ਵੀਲਰ ਜਿਹੜਾ ਕਾਰ ਜਿਹੜੀ ਆ ਉਹ ਇੱਥੋਂ ਦੀ ਐਂਟਰ ਕਰਕੇ ਆਈ ਹੈ। ਬਾਈ ਜੀ, ਬਾਈ ਜੀ, ਐਂਟਰੀ ਹੈਗੀ ਹੈ ਇਧਰੋਂ ਦੀ, ਅ, ਚੌੜੇ ਬਾਜ਼ਾਰ ਦੇ ਅੰਦਰੋਂ ਦੀ?
ਭਾਜੀ ਯਾਰ ਨਾ ਉਹ ਬੁੜੀਆਂ ਨੇ ਵੜਾਤੀ ਗੱਡੀ ਯਾਰ ਉਧਰੋਂ।
ਹਾਂਜੀ।
ਉਹ ਬੁੜੀਆਂ ਨੇ ਗੱਡੀ ਵੜਾਤੀ ਇੱਥੇ।
ਜੀ ਜੀ।
ਗਲਤੀ ਨਾਲ ਵੜ ਗਈ ਗੱਡੀ।
ਸੋ ਐਂਟਰੀ ਹੈਗੀ ਹੈ, ਐਂਟਰ ਕਰ ਸਕਦੇ ਹਾਂ ਆਪਾਂ?
ਗਲਤੀ ਹੋ ਗਈ ਭਾਜੀ, ਗਲਤੀ ਹੋ ਗਈ ਆ, ਗਲਤੀ ਹੋ ਨਹੀਂ, ਕੋਈ ਗਲਤੀ ਹੋ ਗਈ, ਸੌਰੀ, ਬਹੁਤ ਗਲਤੀ ਹੈ ਯਾਰ।
ਪੁਲਿਸ ਮੁਲਾਜ਼ਮ ਹੈ ਨਹੀਂ ਉੱਥੇ ਮੌਜੂਦ? ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕੋ ਹੀ ਗੱਲ ਹੈ, ਚਾਹੇ ਈ ਰਿਕਸ਼ਾ ਚਾਲਕ ਹੋਣ ਚਾਹੇ ਕਾਰ ਵਾਲੇ ਹੋਣ, ਕਿ ਗਲਤੀ ਹੋ ਗਈ, ਗਲਤੀ ਹੋ ਗਈ। ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਵੱਡਾ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ ਹੈ ਕਿ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਇੱਕ ਗੱਲ ਆਖੀ ਗਈ ਸੀ ਕਿ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਸ਼ਨੀਵਾਰ ਤੇ ਐਤਵਾਰ ਨੂੰ, ਕਿਉਂਕਿ ਇੱਥੇ ਖਰੀਦਦਾਰੀ ਕਰਨ ਦੇ ਲਈ ਕਾਫੀ ਲੋਕ ਪੂਰੇ ਪੰਜਾਬ ਭਰ ਤੋਂ ਲੁਧਿਆਣਾ ਸ਼ਹਿਰ ਦੇ ਚੌੜਾ ਬਾਜ਼ਾਰ ਦੇ ਵਿੱਚ ਪਹੁੰਚਦੇ ਨੇ ਤੇ ਇਸ ਜਿਸ ਕਰਕੇ ਟ੍ਰੈਫਿਕ ਜਾਮ ਦੀ ਸਥਿਤੀ ਬਣ ਜਾਂਦੀ ਹੈ, ਤਾਂ ਕਿ ਉਸ ਨੂੰ ਟ੍ਰੈਫਿਕ ਨੂੰ ਸੁਖਾਲਾ ਕੀਤਾ ਜਾਵੇ, ਇਸ ਕਰਕੇ ਸ਼ਨੀਵਾਰ ਤੇ ਐਤਵਾਰ ਨੂੰ ਜਿਹੜੀ ਹੈ ਇੱਥੇ ਥ੍ਰੀ ਵੀਲਰਸ ਤੇ ਫੋਰ ਵੀਲਰਸ ਦੀ ਐਂਟਰੀ ਬੰਦ ਕੀਤੀ ਸੀ। ਪਰ ਤਸਵੀਰ ਤੁਹਾਡੇ ਸਾਹਮਣੇ ਹੈ ਕਿਵੇਂ ਰੇੜੀਆਂ ਫੜੀਆਂ ਵਾਲੇ ਸੜਕ ਦੇ ਵਿੱਚ ਘਰ ਰੇੜੀਆਂ ਲਗਾ ਕੇ ਖੜੇ ਨੇ। ਇਹਨਾਂ ਦੇ ਵੱਲੋਂ ਵੀ ਜਿਹੜੀ ਸੜਕ ਹੈ ਉਹ ਜਾਮ ਕੀਤੀ ਹੋਈ ਹੈ। ਜੇ ਕਿਸੇ ਨੇ ਲੰਘਣਾ ਹੈ ਤੇ ਉਹ ਕਿੱਦਾਂ ਇੱਥੋਂ ਦੀ ਲੰਘੇਗਾ? ਦੋ ਪਹੀਆ ਵਾਹਨ ਚਾਲਕ ਵੀ ਜੇਕਰ ਲੰਘਣਗੇ ਤਾਂ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਵੇਂ ਲੁਧਿਆਣਾ ਪੁਲਿਸ ਨੇ ਇਸ ਚੌੜਾ ਬਾਜ਼ਾਰ ਦੇ ਵਿੱਚ ਉਹ ਜਿਹੜਾ ਟਰਾਇਲ ਕੀਤਾ ਸੀ, ਜਿਸ ਤੋਂ ਬਾਅਦ ਉਸ ਨੂੰ ਅੱਗੇ ਚਲਾਇਆ ਸੀ, ਉਸ ਨੂੰ ਦੁਬਾਰਾ ਚਲਾਇਆ ਜਾਂਦਾ ਤੇ ਲੋਕ ਜਿਹੜੇ ਨੇ, ਜਿਹੜੇ ਇੱਥੋਂ ਦੀ ਲੰਘਦੇ ਨੇ, ਉਹਨਾਂ ਨੂੰ ਕਿੰਨੇ ਸਮੇਂ ਦੇ ਵਿੱਚ ਦੁਬਾਰਾ ਤੋਂ ਜਿਹੜੀ ਹੈ ਟ੍ਰੈਫਿਕ ਤੋਂ ਨਿਜਾਤ ਮਿਲ ਸਕਦੀ ਹੈ। ਕੈਮਰਾਮੈਨ ਇਕਬਾਲ ਹੈਪੀ ਦੇ ਨਾਲ ਦੀਪਕ ਕਤਿਆਲ, the summer news, Ludhiana.